ਨਹਾ ਕੇ ਬਹੁਤ ਮੁਸ਼ਕਿਲ ਦੇ ਨਾਲ ਕੱਪੜੇ ਪਵਾ ਕੇ ਸਰਦਾਰ ਜੀ ਨੇ ਰੋਣਾ ਸਟਾਰਟ ਕਰਤਾ। ਹੁਣ ਥੋੜਾ ਚੁੱਪ ਹੋਇਆ। ਹਾਂਜੀ ਗੁਰਸ਼ੇਰ, ਹਲੇ ਕਰੀਮ ਲਾਉਣੀ ਐ। ਹਾਂਜੀ, ਹਲੇ ਸੁਰਮਾ ਪਵਾਉਣਾ ਹੈ ਸੋਹਣਿਆ, ਸੁਰਮਾ ਪਾਉਣਾ ਹੈ ਗੁਰਸ਼ੇਰ। ਕਿਹਦੇ ਨਾਲ ਗੱਲਾਂ ਕਰਦੇ ਹੋ ਪੁੱਤ? ਗੁਰਸ਼ੇਰ, ਕਿਹਦੇ ਨਾਲ ਬੋਲਦੇ ਹੋ ਤੁਸੀਂ? ਦੀਦੂ ਨਾਲ। ਦੀਦੂ ਸਕੂਲੋਂ ਆਈ ਐ। ਹਾਂਜੀ, ਡਿੱਗ ਨਾ ਜਾਇਓ ਪੁੱਤ, ਡਿੱਗ ਨਾ ਜਾਇਓ ਤੁਸੀਂ ਗੁਰਸ਼ੇਰ ਸਿੰਘ ਜੀ, ਡਿੱਗ ਨਾ ਜਾਇਓ।
ਲਓ ਬਈ, ਸਾਡਾ ਗੁਰਸ਼ੇਰ ਸਿੰਘ ਢਿੱਲੋਂ ਮਾਰਦਾ ਹੋਇਆ ਗੁਲਾਬ ਸਿੱਧੂ ਦੇ ਛਾਤੀ ਤੇ ਫੇਸ ਵਾਸ਼। ਗੁਜਰੀ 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 ਗੁਜਰੀ। ਚਲੋ ਬਈ, ਸਮਾਈਲ ਕਰ ਦੋ, ਸਮਾਈਲ ਕਰ ਦੋ, ਸਮਾਈਲ ਕਰ ਦੋ, ਕਰ ਦੋ ਸਮਾਈਲ।
ਗੁਰਸ਼ੇਰ,
ਇਸੇ ਸਮਾਈਲ ਕਰ ਦੋ, ਕਰ ਦੋ ਸਮਾਈਲ, ਸਮਾਈਲ ਕਰ ਦੋ, ਕੈਮਰੇ ਕੰਨੀ ਦੇਖ ਕੇ ਸਮਾਈਲ ਕਰ ਦੋ।
ਪੁੱਤ।
ਗੱਡੀ ਚਲਾ ਦੋ, ਗੱਡੀ ਚਲਾ ਦੋ। ਚਲਾ ਦੋ ਗੱਡੀ। ਗੱਡੀ ਚਲਾ ਦੋ ਗੱਡੀ। ਕੰਨ 'ਚ ਕੀ ਫਸਿਆ ਪਿਆ ਇਹਦੇ?
ਕੁਛ ਵੀ ਨਹੀਂ ਵੀਰੇ, ਬਸ ਇਹਨੂੰ ਆਦਤ ਆ। ਆ ਮੱਛਰ ਮੁੱਛਰ ਨੇ ਦੰਦੀ ਵੱਢੀ ਹੋ ਗਈ। ਗੁਰਸ਼ੇਰ ਆਪਣੇ ਚਾਚੂ ਨਾਲ ਮਸਤੀ ਕਰਦਾ ਹੈ।